ਸਮਰਾਲਾ ਦੇ ਵਿੱਚ ਨੌਜਵਾਨ ਲੜਕਿਆਂ ਦੇ ਵੱਲੋਂ ਇੱਕ ਅਨੋਖੀ ਪਹਿਲਕਦਮੀ ਕੀਤੀ ਗਈ ਹੈ। ਦਰਅਸਲ ਐਕਸੀਡੈਂਟ ਦੇ ਵਿੱਚ ਜ਼ਖਮੀ ਹੋਏ ਆਵਾਰਾ ਪਸ਼ੂਆਂ ਦੇ ਅਨਾਥ ਬੱਚਿਆਂ ਦੀ ਇਹ ਨੌਜਵਾਨ ਦੇਖਭਾਲ ਕਰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਸੱਠ ਤੋਂ ਸੱਤਰ ਅਜਿਹੇ ਬੇਜ਼ੁਬਾਨ ਜਾਨਵਰ ਨੇ ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਸੱਠ ਤੋਂ ਸੱਤਰ ਕੁੱਤੇ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ ਤੇ ਕੁੱਤਿਆਂ ਦੀ ਹਰ ਤਰ੍ਹਾਂ ਦੀ ਬਿਮਾਰੀ ਦਾ ਇੱਥੇ ਇਲਾਜ ਕੀਤਾ ਜਾਂਦਾ ਹੈ ਤੇ ਇਸ ਦੇ ਨਾਲ ਹੀ ਵੱਡੇ ਆਪਰੇਸ਼ਨ ਤੋਂ ਲੈ ਕੇ ਖਤਰਨਾਕ ਬਿਮਾਰੀਆਂ ਤੱਕ ਦਾ ਇਲਾਜ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਕੁੱਤਿਆਂ ਦੇ ਖਾਣ ਪੀਣ ਤੇ ਬਿਮਾਰੀ ਦੇ ਇਲਾਜ, ਇਸ ਦੇ ਨਾਲ ਹੀ ਰੋਜ਼ਾਨਾ ਜੋ ਵੀ ਖਰਚ ਹੁੰਦਾ ਹੈ, ਇਸ ਤੇ ਹਜ਼ਾਰਾਂ ਰੁਪਿਆ ਦਾ ਖਰਚ ਆ ਰਿਹਾ ਹੈ। ਤੇ ਕੁੱਤਿਆਂ ਦੇ ਛੋਟੇ ਬੱਚਿਆਂ ਦੇ ਵੈਕਸੀਨੇਸ਼ਨ ਦੇ ਲਈ ਵੈਟਰਨਰੀ ਡਾਕਟਰ ਵੀ ਇਹਨਾਂ ਨੌਜਵਾਨਾਂ ਦਾ ਸਾਥ ਦੇ ਰਹੇ ਨੇ। ਤੇ ਇਸ ਦੇ ਨਾਲ ਹੀ ਨੌਜਵਾਨਾਂ ਨੇ ਅਪੀਲ ਕੀਤੀ ਹੈ ਕਿ ਜੇਕਰ ਕੋਈ ਇਹਨਾਂ ਦੇ ਲਈ ਕੁਝ ਕਰਨਾ ਚਾਹੁੰਦਾ ਹੈ, ਕੁਝ ਸੇਵਾ ਕਰ ਸਕਦਾ ਹੈ, ਤਾਂ ਉਹ ਇਹਨਾਂ ਨੌਜਵਾਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ। ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਰੋਜ਼ ਜਿਵੇਂ ਤੁਸੀਂ ਆਪਣੇ ਬੱਚਿਆਂ ਨੂੰ ਖਾਣਾ ਦਿੰਦੇ ਹੋ, ਆਪਣੇ ਖਾਣੇ ਦੇ ਵਿੱਚੋਂ ਥੋੜਾ ਜਿਹਾ ਇਹਨਾਂ ਬੇਜ਼ੁਬਾਨਾਂ ਦੇ ਲਈ ਵੀ ਕੱਢਿਆ ਜਾ ਸਕੇ, ਤਾਂ ਜੋ ਸ਼ਹਿਰ ਦੇ ਵਿੱਚ ਘੁੰਮਣ ਵਾਲੇ ਇਹਨਾਂ ਬੇਜ਼ੁਬਾਨਾਂ ਦਾ ਢਿੱਡ ਪਾਲਿਆ ਜਾ ਸਕੇ, ਇਹਨਾਂ ਬੇਜ਼ੁਬਾਨਾਂ ਦੀ ਦੇਖਭਾਲ ਹੋ ਸਕੇ।
ਡੇਢ ਕੁ ਸਾਲ ਹੋ ਗਿਆ ਜਦੋਂ ਇੱਕ ਬੱਚੇ ਦਾ, ਮਤਲਬ ਸਾਡੀ ਸ਼ਾਪ ਉਹਦੇ ਵਿੱਚ ਮੂਹਰੇ ਬਾਹਰ ਸੀ, ਬਿਮਾਰ ਸੀ ਉਹ। ਉਹਦੇ ਧਿਆਨ ਕਰਦੇ ਕਰਦੇ ਹੋਏ ਉਹਦੇ ਨਾਲ ਪਿਆਰ ਪੈ ਗਿਆ, ਉਹਨੂੰ ਦਵਾਈ ਦਵਾਈ ਸ਼ੁਰੂ ਕਰਤੀ। ਉਸ ਤੋਂ ਬਾਅਦ ਦੋ ਹੋ ਗਏ, ਚਾਰ ਹੋ ਗਏ, ਇਸ ਟਾਈਮ ਸੱਠ ਪੈਂਹਠ ਬੱਚੇ ਨੇ ਜਿਨ੍ਹਾਂ ਨਾਲ ਪਿਆਰ ਪੈ ਗਿਆ।
ਤੇ ਕਿਸ ਤਰ੍ਹਾਂ ਦਾ ਇਲਾਜ ਕਰਦੇ ਹੋ? ਕਿਸ ਤਰ੍ਹਾਂ ਦੇ ਕੁੱਤੇ ਤੁਹਾਡੇ ਕੋਲ ਜ਼ਿਆਦਾਤਰ ਆਉਂਦੇ ਨੇ?
ਜ਼ਿਆਦਾਤਰ ਸਟਰੀਟ ਡੌਗ ਨੇ। ਜੇ ਕਿਸੇ ਦੇ ਕੋਈ ਮੰਨ ਲਓ ਬਿਮਾਰ ਠਮਾਰ ਹੁੰਦਾ, ਕਿਸੇ ਦੀ ਲੱਤ ਟੁੱਟੀ ਹੁੰਦੀ ਆ, ਤਾਂ ਕੋਈ ਵੀ ਆ ਕਿਤੇ ਵੀ ਸਾਨੂੰ ਕੋਈ ਦੱਸ ਦਿੰਦੇ ਨੇ ਵੀ ਆਹ ਬਿਮਾਰ ਆ ਜਾਂ ਇਹਦੀ ਮਾਂ ਨਹੀਂ ਹੈ, ਛੋਟੇ ਛੋਟੇ ਜਿਹੇ ਬੱਚੇ ਨੇ, ਉਹਨਾਂ ਨੂੰ ਅਸੀਂ ਇੱਥੇ ਸ਼ੈਲਟਰ ਆਪਣੇ ਲਾਉਂਦੇ ਹਾਂ।
ਦੇਖ ਦੇਖਣ 'ਚ ਇਹ ਵੀ ਹੈ, ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਰੱਖਿਆ, ਇੱਕ ਜਗ੍ਹਾ ਹੀ ਕਿਉਂ ਨਹੀਂ ਰੱਖਿਆ?
ਇੱਕ ਜਗ੍ਹਾ ਸਾਡੇ ਕੋਲੇ ਹੈ ਨਹੀਂ, ਜਗ੍ਹਾ ਪ੍ਰੋਪਰ ਨਹੀਂ ਹੈ। ਹੁਣ ਅਸੀਂ ਮਿਊਨਿਸਪਲ ਕਮੇਟੀ ਨੂੰ ਕਿਹਾ ਕਿ ਉਹਨਾਂ ਨੂੰ ਐਪਲੀਕੇਸ਼ਨ you ਸਾਹਿਬ ਨੂੰ ਦਿੱਤੀ ਹੈ ਕਿ ਸਾਨੂੰ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ ਜਿੱਥੇ ਸਾਰੇ ਇਹ ਇੱਕ ਰਜਿਸਟਰ ਹੋ ਸਕਣ।
ਹੁਣ ਹੁਣ ਇਸ ਟਾਈਮ ਕਿੰਨੇ ਕੁ ਕੁੱਤੇ ਤੁਹਾਡੇ ਕੋਲ ਹੈਗੇ?
ਹੈਗੇ ਚੌਂਹਠ ਪੈਂਹਠ ਨੇ।
ਤੇ ਕੁੱਤਿਆਂ ਨੂੰ ਤੁਸੀਂ ਖਰਚਾ ਵੀ ਹੁੰਦਾ ਜਿਹੜਾ ਫੀਡ ਨੂੰ ਲੈ ਕੇ, ਤਾਂ ਇਹਨੂੰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਬੱਚੇ ਦੀ?
ਹਜੇ ਤੱਕ ਤਾਂ ਅਸੀਂ ਆਪਣੇ ਪਰਸਨਲ ਤੌਰ ਤੇ ਖਰਚਾ ਕਰ ਰਹੇ ਹਾਂ। ਠੀਕ ਹੈ, ਤਕਰੀਬਨ ਰੋਜ਼ ਦਾ ਦੋ ਢਾਈ ਹਜ਼ਾਰ ਰੁਪਏ ਨੀਅਰ ਅਬਾਊਟ ਹੁੰਦਾ।
ਅਹ ਕਿੰਨਾ ਖਰਚਾ ਆਉਂਦਾ? ਤੇ ਸੰਸਥਾ ਦੇ ਮੈਂਬਰ ਕਿੰਨੇ ਆ?
ਸੰਸਥਾ ਦੇ ਮੈਂਬਰ ਹੈਗੇ ਅਠਤਾਲੀ ਉਣੰਜਾ ਹੈਗੇ ਨੇ। ਉਹਦੇ ਵਿੱਚ ਹੁਣ ਸੰਸਥਾ ਸਾਡੀ ਚਾਰ ਪੰਜ ਦਿਨ ਹੋ ਗਏ ਬਣੀ ਨੂੰ, ਉਹਦੇ ਵਿੱਚ ਜਿਹੜੇ ਦਸ ਕੁ ਬੰਦੇ ਸਾਡੇ ਸਪਾਂਸਰ ਹੁਣ ਹੁਣ ਦੇਖਦੇ ਹਾਂ ਵੀ ਕਿਵੇਂ ਕਿਵੇਂ ਕਰਦੇ ਆ। ਕਈ ਜਣੇ
ਕੁੱਤਿਆਂ ਦਾ ਇਲਾਜ ਕਰਵਾਉਣ ਲਈ ਤੁਸੀਂ ਕਿੱਥੇ ਲੈ ਕੇ ਜਾਂਦੇ ਹੋ?
ਕਈ ਵਾਰੀ ਖੰਨੇ ਲੈ ਜਾਂਦੇ ਹਾਂ, ਸਮਰਾਲੇ ਡਾਕਟਰ ਸ਼ੋਕ ਨਾਲ ਉਹਨਾਂ ਨੂੰ ਕਰਦੇ ਹਾਂ। ਲੁਧਿਆਣੇ ਦੀ ਜ਼ਿਆਦਾ ਕੋਈ ਸੀਰੀਅਸ ਹੁੰਦਾ ਫਿਰ ਉਹਦਾ ਆਪਰੇਸ਼ਨ ਕਰਾਉਣਾ ਹੁੰਦਾ, ਲੁਧਿਆਣੇ ਲੈ ਕੇ ਆਉਣਾ ਪੈਂਦਾ ਯੂਨੀਵਰਸਿਟੀ 'ਚ।
ਕਿਸ ਤਰ੍ਹਾਂ ਲੈ ਕੇ ਜਾਂਦੇ ਹੋ?
ਗੱਡੀ 'ਚ ਘਰ ਨਹੀਂ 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 ਕਈ ਵਾਰੀ ਕੀ ਹੁੰਦਾ, ਟੈਕਸੀ ਕਰ ਲੈਂਦੇ ਹਾਂ, ਉਹਦਾ ਫਿਰ ਖਰਚਾ ਆਪਣੇ ਪੱਲਿਓਂ ਕਰਦੇ ਹਾਂ ਤੇ ਜੋ ਫੀਸ ਵੀ ਹੁੰਦੀ ਡਾਕਟਰਾਂ ਦੀ ਜਾਂ ਉੱਥੇ ਦਵਾਈਆਂ ਦੀ ਆਪਣੀ।
ਤੇ ਆਪਣਾ ਵਾਹੀਕਲ ਆ ਜਾਂ ਕੋਈ ਕੋਈ ਡਾਕਟਰ ਆਪਣੇ ਵੀ ਹੈਗੇ ਜਿਹੜੇ ਇੱਥੇ ਇਹਦੇ ਬੱਚਿਆਂ ਦੀ ਦੇਖਭਾਲ ਤੇ?
ਡਾਕਟਰ ਅਸ਼ੋਕ ਸ਼ਰਮਾ, ਉਹਨਾਂ ਨੂੰ ਅਸੀਂ ਹੁਣ ਨਾਲ ਸਾਡੇ ਮੰਨ ਲਓ ਸਾਰੇ ਚੀਫ ਹੋਈ ਨੇ, ਹੁਣ ਚੇਅਰਮੈਨ ਉਹ ਨੇ ਸਾਡੇ ਸੰਸਥਾ ਦੇ, ਉਹਨਾਂ ਨੂੰ ਨਾਲ ਐਡਜਸਟ ਕਰਾਵਾਂਗੇ, ਨਾਲ ਦੇਖਣ।
ਜਿਵੇਂ ਕਿ ਤੁਸੀਂ ਦੱਸਿਆ ਵੀ ਦੋ ਹਜ਼ਾਰ ਦਾ ਖਰਚਾ ਆ ਜਾਂਦਾ ਵਾ, ਤਾਂ ਤੁਸੀਂ ਹੁਣ ਗਾਂਹ ਅੱਗੇ ਕੁੱਤੇ ਵੱਧ ਵੀ ਰਹੇ ਨੇ, ਜਾਨਵਰ ਜਿਹੜੇ ਆ, ਤਾਂ ਉਹਨਾਂ ਦੇ ਖਰਚੇ ਨੂੰ ਮੈਨੇਜ ਕਰਨ ਲਈ ਕੀ ਕਹਿਣਾ ਚਾਹੁੰਦੇ ਹੋ?
ਦੋ ਹਜ਼ਾਰ ਪੱਚੀ ਲੋਕ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਾਨੂੰ ਕੋਈ ਮੰਨ ਲਾ ਪੈਸੇ ਦੀ ਲੋੜ ਨਹੀਂ ਹੈ। ਮੇਨ ਮਕਸਦ ਇਹ ਹੈ ਸਾਡਾ ਕਿ ਜਿਹੜਾ ਰੋਟੀ ਆ, ਜੇ ਕੋਈ ਜਾਂ ਦੁੱਧ ਆ, ਕੋਈ ਜਿਹੜੀ ਫਰੈਸ਼ ਰੋਟੀ ਹੁੰਦੀ ਉਹ ਦੇ ਸਕਣ ਲੋਕ, ਠੀਕ ਹੈ। ਸਾਡਾ ਇੱਕ ਰਿਕਸ਼ਾ ਚੱਲਿਆ ਕਰੂ, ਅਸੀਂ ਪੰਜ ਸੱਤ ਦਿਨ 'ਚ ਰਿਕਸ਼ਾ ਸ਼ੁਰੂ ਕਰਨਾ ਸਮਰਾਲੇ 'ਚ। ਤਿੰਨ ਤੇਰਾਂ ਵਾਰਡ ਨੇ ਸਮਰਾਲੇ ਦੇ, ਹਰ ਮੁਹੱਲੇ 'ਚ ਉਹ ਗੇੜਾ ਕੱਢਿਆ ਕਰੂਗਾ। ਜਿਵੇਂ ਕਿ ਕੋਈ ਇੱਕ ਘਰ 'ਚ ਆਪਾਂ ਰੋਟੀ, ਲੇਡੀਜ਼ ਰੋਟੀ ਬਣਾਉਂਦੀ ਹੈ, ਸਵੇਰੇ ਇੱਕ ਰੋਟੀ ਕੱਢ ਲਿਆ ਕਰਨ, ਥੋੜ੍ਹੇ ਜੋ ਦੁੱਧ ਆ, ਜੋ ਉਹਨਾਂ ਦੀ ਸ਼ਰਧਾ ਅਨੁਸਾਰ ਉਹ ਉਹਦੇ ਵਿੱਚ ਉਹ ਰਿਕਸ਼ੇ ਵਾਲੇ ਨੂੰ ਦੇ ਦਿਆ ਕਰਨਗੇ। ਜਿਵੇਂ ਗਊਸ਼ਾਲਾ ਵਾਲੇ ਆਉਂਦੇ ਨੇ, ਉਹਦੇ ਵਿੱਚ ਸਾਡੇ ਲਿਖਿਆ ਹੋਇਆ ਕਰੂਗਾ ਸਮਰਾਲੇ ਦੀ ਸੁਸਾਇਟੀ, ਜੋ ਸਾਡਾ ਸੁਸਾਇਟੀ ਦਾ ਨਾਮ ਆ, ਉਹਨੂੰ ਦੇਣ ਉਹ ਜਿਹੜੇ, ਤਾਂ ਕਿ ਇਹ ਬੱਚਿਆਂ ਨੂੰ ਫਰੈਸ਼ ਰੋਟੀ ਪਾ ਸਕੀਏ ਜਾਂ ਦੁੱਧ ਪਾ ਸਕੀਏ।
ਜਿਹੜੇ ਲੋਕ ਦਾਨ ਕਰਨਾ ਚਾਹੁੰਦੇ ਹੋ, ਤੁਹਾਡੇ ਨਾਲ ਕਿਸ ਤਰ੍ਹਾਂ ਜੁੜਨ, ਜਾਂ ਤੁਹਾਡਾ ਕੋਈ ਨੰਬਰ, ਕੋਈ ਐਡਰੈਸ ਵਗੈਰਾ ਦੱਸਣਾ ਚਾਹੁੰਦੇ ਹੋ?
ਨੰਬਰ ਹਜੇ ਸਾਡਾ ਜਿਹੜਾ ਅਹ, ਸੰਸਥਾ ਦਾ ਹਜੇ ਤੱਕ ਤਾਂ ਮੇਰੇ ਨੰਬਰ ਆਪਣੇ ਹੀ ਆ, ਨੜਿਨਵੇਂ ਇੱਕ ਸੌ ਪੰਜਾਹ ਨੜਿਨਵੇਂ ਪੰਜ ਸੌ ਨੱਬੇ, ਠੀਕ ਹੈ। ਇੱਕ ਗੋਨੇ ਜੀ ਦਾ ਨੰਬਰ ਆ, ਕਿੰਨਾ ਨੰਬਰ ਆ?
ਅਠਾਨਵੇਂ ਜ਼ੀਰੋ ਇਕੱਤੀ ਚੁਰਾਸੀ ਜ਼ੀਰੋ ਛੱਤੀ।
ਹਾਂਜੀ।
ਤੇ ਹੁਣ ਹੁਣ ਕਿੰਨੇ ਕੁ ਮੈਂਬਰ ਆਪਣੇ ਸੰਸਥਾ ਤੁਹਾਡੇ ਨਾਲ ਲੱਗੇ ਹੋਏ ਨੇ?
ਸੰਸਥਾ ਨੇ ਤਕਰੀਬਨ ਐਕਟਿਵ ਮੈਂਬਰ ਹੈਗੇ ਦਸ ਬਾਰਾਂ ਹੈ ਟੋਟਲ।
ਐਕਟਿਵ ਮੈਂਬਰ ਕਿੰਨੇ ਨੇ? ਤੇ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ ਤੁਹਾਡੇ ਨਾਲ ਇਸ ਤਰ੍ਹਾਂ?
ਸ਼ਹਿਰ ਵਾਸੀਆਂ ਨੂੰ ਸਾਨੂੰ ਅਸੀਂ ਇਹੀ ਚਾਹੁੰਦੇ ਹਾਂ ਕਿ ਆਖਰਕਾਰ ਜਿੰਨੀ ਵੀ ਸਾਡੀ ਸਪੋਰਟ ਆ, ਇੱਕ ਜੋ ਜੋ ਤੁਸੀਂ ਕਰ ਸਕਦੇ ਹੋ ਆਪਣੀ ਸ਼ਰਧਾ ਅਨੁਸਾਰ। ਇਹ ਨਹੀਂ ਅਸੀਂ ਕਿਸੇ ਨੂੰ ਕਹਿੰਦੇ ਕਿ ਜੋ ਆ ਕੋਈ ਕਿਸੇ ਨੇ ਜੇ ਮੰਨ ਲਾ ਕੋਈ ਰੋਟੀ ਦੇਣੀ ਹੈ ਇਹਨਾਂ ਬੱਚਿਆਂ ਵਾਸਤੇ, ਆਪਣੇ ਹੱਥ ਨਾਲ ਦਾਨ ਕਰ ਦਿਆ ਕਰਨ, ਠੀਕ ਹੈ। ਦੁੱਧ ਆ ਉਹ ਦੇ ਦਿਆ ਕਰਨ, ਜੋ ਵੀ ਉਹਨਾਂ ਦੀ ਸ਼ਰਧਾ। ਜੋ ਮੈਡੀਕਲ ਫੈਸਿਲਿਟੀ ਆ, ਮੰਨ ਲਾ ਦਵਾਈਆਂ ਦਵਾਈਆਂ, ਉਹ ਤਾਂ ਅਸੀਂ ਲੈ ਹੀ ਲੈਣੀ, ਚਲੋ ਵੀ ਆ- ਆਲੇ ਦੁਆਲੇ ਕਰਕੇ ਤਕਰੀਬਨ ਰੋਜ਼ ਦੀ ਰੋਜ਼ ਕੋਈ ਨਾ ਦੋ ਚਾਰ ਬਿਮਾਰ ਹੁੰਦੇ ਹੀ ਰਹਿੰਦੇ ਨੇ, ਠੀਕ ਹੈ, ਜਿੰਨੀ ਉਹਨਾਂ ਦੀ ਸ਼ਰਧਾ।
ਜਿਵੇਂ ਘਰਾਂ 'ਚ ਰੱਖੇ ਹੁੰਦੇ ਨੇ ਕਈ ਲੋਕ, ਉਹ ਉਹ ਨਸਲਾਂ ਦੇ ਕੁੱਤੇ ਛੱਡ ਦਿੰਦੇ ਰੋਡਾਂ ਤੇ, ਜਾਂ ਕੋਈ ਆਪਣਾ ਕੁੱਤਾ ਦੇਣਾ ਚਾਹੁੰਦਾ ਵਾ, ਕੀ ਤੁਸੀਂ ਉਹਨੂੰ ਸਾਂਭੋਗੇ?
ਨਹੀਂ, ਦੇਖੋ, ਜੇ ਮੰਨ ਲਓ ਅਮ, ਜਿਵੇਂ ਸਾਡੇ ਕੋਲ ਸੱਠ ਪੈਂਹਠ ਨੇ, ਹਜੇ ਤੱਕ ਸਾਡੇ ਕੋਲ ਜਗ੍ਹਾ ਤਾਂ ਹੈ ਨਹੀਂ। ਜਦ ਤੱਕ ਜਗ੍ਹਾ ਜਗ੍ਹਾ ਦਾ ਐਡਜਸਟ ਨਹੀਂ ਹੁੰਦਾ, ਅਸੀਂ ਇਕੱਲੇ ਸਿਰਫ ਡੌਗੀਜ਼ ਨਹੀਂ ਹੈ ਵੀ ਡੌ ਉਹਨਾਂ ਨੂੰ ਹੀ ਅਸੀਂ ਅਹ, ਰੱਖਣਾ ਵਾ। ਅਸੀਂ ਕਿ ਜਿਹੜੇ ਆਉਣ ਵਾਲਾ ਸਮਾਂ ਵਾ ਸਾਡਾ ਜਿਹੜਾ, ਜਦ ਸਾਡੇ ਕੋਲ ਜਗ੍ਹਾ ਹੋ ਗਈ, ਜਿਵੇਂ ਮੰਨ ਲਾ ਗਊਆਂ ਨੇ, ਸੜਕਾਂ ਤੇ ਫੇਰੀਆਂ ਨੇ, ਜ਼ਖਮੀ ਨੇ, ਕੀ ਕਰਦੇ ਨੇ ਕਈ ਸੰਸਥਾਵਾਂ ਆਪਣਾ ਜਿਹੜੇ ਦੁੱਧ ਦਿੰਦੇ ਆ ਉਹ ਰੱਖਦੇ ਨੇ, ਦੂਸਰਿਆਂ ਨੂੰ ਬਾਹਰ ਕਹਿ ਦਿੰਦੇ ਆ ਜੀ ਨਹੀਂ ਅਸੀਂ ਨਹੀਂ ਕਰਨਾ। ਅਸੀਂ ਉਹ ਗਊਆਂ ਨੂੰ ਵੀ ਸੇਵਾ ਕਰਿਆ ਕਰਾਂਗੇ ਜਿਹੜਿਆਂ ਦੀ ਕੋਈ ਬਾਂਦਰ ਆ ਜਾਂ ਕੁਛ ਵੀ ਆ ਉਹ ਜਾਨਵਰ, ਅਸੀਂ ਉਹਦੀ ਸੇਵਾ ਕਰਿਆ ਕਰਨੀ ਆ।
ਅੰਤ 'ਚ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਦੇਖੋ, ਇਹਨਾਂ ਨੂੰ ਪਿਆਰ ਕਰੋ, ਨਾ ਕਿ ਕੋਈ ਇਹਨਾਂ ਨੂੰ ਦੁਤਕਾਰੋ ਨਾ, ਨਾ ਉਹਦੇ ਸੋਟੀ ਮਾਰੋ। ਜਿਹੜੇ ਅ, ਉਸ ਟਾਈਮ ਹਾਈਪਰ ਕਦੋਂ ਹੁੰਦੇ ਨੇ ਇਹ ਬੱਚੇ ਕੁੱਤੇ, ਆਪਾਂ ਕਹਿ ਦਿੰਦੇ ਸਾਡੇ ਲਈ ਤਾਂ ਬੱਚੇ ਨੇ, ਹਾਈਪਰ ਉਸ ਟਾਈਮ ਹੁੰਦੇ ਜਦੋਂ ਅਸੀਂ ਉਹਨਾਂ ਨੂੰ ਕੁੱਟਦੇ ਆ, ਮਾਰਦੇ ਆ, ਉਹ ਕੀ ਉਹ ਭੱਜਦੇ ਨੇ, ਦੌੜਦੇ ਨੇ ਡਰਦੇ ਮਾਰੇ, ਫਿਰ ਐਕਸੀਡੈਂਟ ਹੁੰਦੇ ਨੇ। ਪਿਆਰ ਨਾਲ ਸਮਝਾਓ। ਸਾਡੇ ਕੋਲ ਜਿਹਨੇ ਜਿੰਨਾ ਵੀ ਮੈਂ ਸ਼ੁ- ਮੈਂ ਆਪਣੇ ਆਪ ਨਫ਼ਰਤ ਕਰਦਾ ਹੁੰਦਾ ਸੀ ਵੀ ਹਾਂ ਬਹੁਤ ਇਹ ਕੁੱਤੇ ਨੇ ਜੀ ਇਹਨਾਂ ਤੇ ਆ, ਪਿਆਰ ਉਹਨਾਂ ਨਾਲ ਪੈ ਗਿਆ। ਹੁਣ ਸਾਰੇ ਜਦ ਵੀ ਮੈਂ ਬਾਜ਼ਾਰ 'ਚ ਜਾਂਦਾ, ਮੇਰੇ ਨਾਲ ਪਿਆਰ ਕਰਦੇ ਨੇ ਉਹ ਸਾਰੇ।
ਸਰ, ਅਸੀਂ ਬਹੁਤ ਹੀ ਛੋਟੇ ਪੱਧਰ ਤੋਂ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ ਅਸੀਂ ਅਪ- ਇੱਕ ਸੇਵਾ ਸੰਸਥਾ ਬਣਾ ਲਈ, ਜਿਸ ਦਾ ਨਾਮ ਹੈਗਾ ਸਰਬ ਸੇਵਾ ਸਰਬ ਹਿੱਤ ਸੇਵਾ ਸੰਸਥਾ, ਸਮਰਾਲੇ ਸ਼ਹਿਰ ਤੋਂ। ਤੇ ਅਸੀਂ ਇਹਨਾਂ ਬੇਜ਼ੁਬਾਨ ਬੱਚਿਆਂ ਦਾ ਦੀ ਦੇਖਭਾਲ ਕਰ ਰਹੇ ਹਾਂ ਹਾਲ ਦੀ ਘੜੀ, ਤੇ ਆਉਣ ਵਾਲੇ ਟਾਈਮ ਦੇ ਲਈ ਜੋ ਅਸੀਂ ਆਪਣੇ ਉਪਰਾਲੇ ਕਰ ਸਕਦੇ ਹਾਂ, ਉਹਨਾਂ ਲਈ ਅਸੀਂ ਸੋਚ ਰਹੇ ਹਾਂ ਵੀ ਕਿਵੇਂ ਇਹਨਾਂ ਦੀ ਕੇਅਰ ਕੀਤੀ ਜਾ ਸਕੇ।
ਇਹ ਕੁੱਤਿਆਂ ਪ੍ਰਤੀ ਤੁਹਾਡੇ ਪਿਆਰ ਕਿਸ ਤਰ੍ਹਾਂ ਪੈਦਾ ਹੋਇਆ ਵੀ ਇਹ ਜਿਹੜੇ ਸਟਰੀਟ ਡੌਗ ਨੇ, ਇਹਨਾਂ ਨੂੰ ਅਸੀਂ ਜਿਹਨਾਂ ਦੀ ਦੇਖਭਾਲ ਕਰੀਏ?
ਸਰ, ਜਦੋਂ ਅਸੀਂ
ਜੋ ਆਮ ਤੌਰ ਤੇ ਦੇਖਿਆ ਜਾਂਦਾ, ਲੋਕ ਇਹਨਾਂ ਦੀ ਈਰਖਾ ਕਰਦੇ ਨੇ, ਇੱਥੇ ਵੀ ਦੇਖਿਆ ਜਾਂਦਾ ਵੀ ਇਹਨਾਂ ਸੱਟਾਂ ਵੀ ਮਾਰਦੇ ਨੇ ਛੋਟੇ ਮਨ
ਸਰ, ਜਦੋਂ ਅਸੀਂ ਦੇਖਿਆ ਕਿ ਸੜਕਾਂ ਤੇ ਇਹ ਬੇਜ਼ੁਬਾਨ ਜਾਨਵਰ ਗੱਡੀਆਂ ਥੱਲੇ ਆ ਰਹੇ ਨੇ, ਮਰ ਰਹੇ ਨੇ, ਅਸੀਂ ਬਹੁਤ ਜਾਣਿਆਂ ਨੂੰ ਇੱਥੋਂ ਚੱਕ ਕੇ ਉਹਨਾਂ ਦਾ ਸੰਸਕਾਰ ਵੀ ਕੀਤਾ ਤੇ ਸਾਨੂੰ ਹੌਲੀ ਹੌਲੀ ਮਹਿਸੂਸ ਹੋਇਆ ਕਿ ਇਹ ਸਾਡੇ ਸਾਰੇ ਸ਼ਹਿਰ ਦੀ ਉਹ ਸਮੱਸਿਆ ਏ, ਜਿਸ ਦੇ ਬਾਰੇ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਪੈਣਾ ਵਾ। ਇਸ ਲਈ ਅਸੀਂ ਇਹ ਸੰਸਥਾ ਦਾ ਸੰਗਠਨ ਕੀਤਾ ਵਾ।
'ਚ। ਕਿੰਨੇ ਕੁ ਟਾਈਮ ਤੋਂ ਕੁੱਤੇ ਦੀ ਕੇਅਰ ਕਰ ਰਹੇ
ਅਸੀਂ ਸਰ ਡੇਢ ਸਾਲ ਲਗਭਗ ਹੋ ਚੁੱਕਿਆ ਸਾਨੂੰ ਇਹਨਾਂ ਦੀ ਕੇਅਰ ਕਰਦੇ ਹੋਏ।
ਹੋ? ਅਹ ਕਿੰਨੇ ਕੁ ਕੁੱਤੇ ਦੀ ਹੁਣ ਤੱਕ ਤੁਸੀਂ ਸੇਵਾ ਕਰ ਚੁੱਕੇ ਹੋ?
ਸਰ, ਸਾਡੇ ਕੋਲ ਲਗਭਗ ਸੱਤਰ ਅੱਸੀ ਡੌਗ ਨੇ ਜੋ ਅਸੀਂ ਇਸ ਸਮੇਂ ਰੱਖੇ ਹੋਏ ਨੇ।
ਇਸ ਤੋਂ ਪਹਿਲਾਂ ਕਿੰਨੇ ਦੀ ਸੇਵਾ ਕਰ ਚੁੱਕੇ ਹੋ?
ਸੌ ਤੋਂ ਉੱਪਰ ਡੌਗ ਹੋਣਗੇ ਸਰ, ਜੋ ਅਸੀਂ ਕੇਅਰ ਕੀਤੀ ਹੈ ਜਿਨ੍ਹਾਂ ਦੀ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਉੱਥੇ ਹੀ ਛੱਡਤਾ ਜਿੱਥੋਂ ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਸੀਗੇ।
ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਜਿਹੜੇ ਸਟਰੀਟ ਡੌਗ ਪ੍ਰਤੀ ਕਿਸ ਤਰ੍ਹਾਂ ਇਹਨਾਂ ਨੂੰ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਦੇਖੋ, ਆਪਣੇ ਪਰਿਵਾਰਾਂ ਲਈ ਹਰ ਕੋਈ ਬੰਦਾ ਕਰਦਾ। ਸਭ ਤੋਂ ਵਧੀਆ ਨਾ ਬੇਜ਼ਬਾਨਾਂ ਲਈ ਵੀ ਦੋ ਰੋਟੀਆਂ ਅਗਰ ਉਹ ਇਹਨਾਂ ਨੂੰ ਪਾ ਸਕਣ ਤਾਂ ਇਹਨਾਂ ਦੀ ਜ਼ਿੰਦਗੀ ਵੀ ਵਧੀਆ ਹੋ ਸਕਦੀ।
ਅਸੀਂ ਇੱਕ ਇਹ ਵੀ ਦੇਖਿਆ ਵੀ ਛੋਟੇ ਬੇਬੀ ਵੀ ਜਿਹੜੇ ਦੋ ਚਾਰ ਦਿਨਾਂ ਦੇ ਬੱਚੇ ਨੇ, ਉਹਨਾਂ ਦੀ ਦੇਖਭਾਲ ਕਿਵੇਂ ਕਰਦੇ ਹੋ?
ਸਰ, ਬੜੀ ਮੁਸ਼ਕਿਲ ਹੋ ਜਾਂਦੀ ਹੈ। ਦੇਖੋ, ਕਈ ਐਕਸੀਡੈਂਟ ਦੇ ਵਿੱਚ ਮਾਵਾਂ ਮਰ ਜਾਂਦੀਆਂ ਬੱਚਿਆਂ ਦੀਆਂ ਇਹਨਾਂ ਦੀਆਂ, ਤਾਂ ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਹਾਂ ਆਪਣੇ ਸ਼ੈਲਟਰ ਦੇ ਵਿੱਚ ਤੇ ਉੱਥੇ ਉਹਨਾਂ ਦੀ ਸੰਭਾਲ ਲਈ ਸਾਡੇ ਕੋਲ ਹਾਲ ਦੀ ਘੜੀ ਕੋਈ ਬਹੁਤਾ ਚੰਗਾ ਉਪਰਾਲਾ ਤਾਂ ਨਹੀਂ, ਪਰ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਅਸੀਂ ਉਹ ਕਰਦੇ ਹਾਂ। ਹਾਲ ਦੀ ਘੜੀ ਦੇਖੋ, ਅਸੀਂ ਉਹਨਾਂ ਨੂੰ ਹੁਣ ਸ਼ੀਸ਼ੀਆਂ ਦੇ ਰਾਹੀਂ ਦੁੱਧ ਪਿਲਾ ਰਹੇ ਹਾਂ। ਹੋਰ ਸਾਡੇ ਕੋਲ ਡੌਗ ਫੀਮੇਲ ਨੇ, ਉਹ ਐਕਸੈਪਟ ਕਰ ਲੈਣ ਉਹਨਾਂ ਨੂੰ ਤਾਂ ਸਾਨੂੰ ਬਹੁਤ ਵਧੀਆ ਹੋ ਜਾਂਦਾ ਵਾ, ਦੁੱਧ ਵਗੈਰਾ ਉਹ ਪਿਲਾ ਦਿੰਦੀਆਂ ਨੇ ਜੀ। ਨਹੀਂ ਤਾਂ ਸਾਨੂੰ ਛੋਟੇ ਬੱਚਿਆਂ ਲਈ ਥੋੜ੍ਹੀ ਜਿਹੀ ਦਿੱਕਤ ਹੋ ਰਹੀ ਹੈ ਜੀ।
ਜਦੋਂ ਇਹਨਾਂ ਦੀ ਲੰਬੇ ਸਮੇਂ ਤੱਕ ਇਹਨਾਂ ਦੀ ਦੇਖਭਾਲ ਕਰਦੇ ਹੋ ਤਾਂ ਇਹਨਾਂ ਇੱਕ ਆਪਣਾਪਨ ਪੈਦਾ ਹੋ ਜਾਂਦਾ, ਵੀ ਛੱਡਣ ਲੱਗੇ ਤਕਲੀਫ ਨਹੀਂ ਹੁੰਦੀ?
ਬਿਲਕੁਲ ਜੀ, ਬਿਲਕੁਲ ਜੀ। ਨਹੀਂ ਸਰ, ਦੇਖੋ, ਅਸੀਂ ਅਗਰ ਇਹਨਾਂ ਨੂੰ ਬਹੁਤਾ ਆਪਣੇ ਨਾਲ ਉਹ ਕਰਾਂਗੇ ਤਾਂ ਅਸੀਂ ਸਾਡੇ ਕੋਲ ਬਹੁਤ ਤਾਦਾਦ ਬਚੇਗੀ ਇਹਨਾਂ ਦੀ, ਠੀਕ ਹੈ ਨਾ? ਅਸੀਂ ਚਾਹੁੰਦੇ ਹਾਂ ਕਿ ਜਦੋਂ ਇਹ ਵੱਡੇ ਹੋ ਜਾਣ ਤਾਂ ਆਪਣੀ ਜ਼ਿੰਦਗੀ ਸਰਵਾਈਵ ਖੁਦ ਕਰਨ।
ਦੇਖਿਆ ਤਾਂ ਆਮ ਤੌਰ ਤੇ ਲੋਕ ਘਰਾਂ ਵਿੱਚ ਵਧੀਆ ਨਸਲ ਦੇ ਕੁੱਤੇ ਰੱਖਦੇ ਨੇ, ਇਹ ਜਿਹੜੇ ਸਟਰੀਟ ਡੌਗ ਨੇ ਇਹ ਵੀ ਵਫਾਦਾਰ ਹੁੰਦੇ ਨੇ। ਕੀ ਇਹਨਾਂ ਨੂੰ ਰੱਖਣ ਵਾਸਤੇ ਵੀ ਪ੍ਰੇਰਿਤ ਕਰਦੇ ਲੋਕਾਂ ਨੂੰ?
ਬਿਲਕੁਲ ਜੀ। ਬਿਲਕੁਲ ਸਰ, ਬਿਲਕੁਲ। ਅਸੀਂ ਚਾਹੁੰਦੇ ਹਾਂ ਕਿ ਆਮ ਜਿਹੜੇ ਲੋਕ ਨੇ ਡੌਗ ਰੱਖਣਾ ਚਾਹੁੰਦੇ ਨੇ, ਉਹ ਸਟਰੀਟ ਡੌਗ ਨੂੰ ਅਹਿਮੀਅਤ ਦੇਣ, ਕਿਉਂਕਿ ਸਟਰੀਟ ਡੌਗ ਆਮ ਡੌਗਸ ਨਾਲੋਂ ਜ਼ਿਆਦਾ ਵਫਾਦਾਰ ਨੇ ਤੇ ਸਾਡੇ ਵਾਤਾਵਰਨ ਦੇ ਵਿੱਚ ਇਹ ਘੁਲ ਮਿਲ ਬਹੁਤ ਜਲਦੀ ਜਾਂਦੇ ਨੇ, ਇਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਜਲਦੀ।
ਜੇ ਕੋਈ ਤੁਹਾਡੇ ਤੋਂ ਕੁੱਤਾ ਲੈਣਾ ਚਾਹੁੰਦਾ ਤਾਂ ਤਾਂ ਉਹਦੇ ਲਈ ਤੁਸੀਂ ਕੀ ਫਾਰਮੈਲਿਟੀ ਰੱਖੀ ਹੋਈ ਹੈ ਆਪਣੇ ਵੱਲੋਂ?
ਸਰ, ਹਾਲ ਦੀ ਘੜੀ ਅਸੀਂ welcome ਕਹਿੰਦੇ ਹਾਂ ਉਹਨਾਂ ਨੂੰ ਜੋ ਇਹ ਸਟਰੀਟ ਡੌਗ ਨੂੰ ਸਾਡੇ ਕੋਲੋਂ ਲੈਣਾ ਚਾਹੁੰਦੇ ਨੇ, ਠੀਕ ਹੈ ਨਾ ਜੀ।
ਜਿਹੜੇ ਤੁਹਾਡੇ ਨਾਲ ਜੁੜਨਾ ਚਾਹੁੰਦੇ ਨੇ ਇਹਦੀ ਸ- ਸੰਸਥਾ ਦੇ ਨਾਲ, ਤਾਂ ਕਿਸ ਤਰ੍ਹਾਂ ਜੁੜ ਸਕਦੇ ਹੋ ਤੁਹਾਡੇ ਨਾਲ?
ਸਰ, ਸਾਡੇ ਨਾਲ ਮਿਲ ਸਕਦੇ ਆ, ਸਾਡੇ ਪ੍ਰਧਾਨ ਹੈ ਜਗਦੀਪ ਸ਼ਰਮਾ ਜੀ, ਉਹਨਾਂ ਨਾਲ ਕੰਟੈਕਟ ਕੀਤਾ ਜਾ ਸਕਦਾ ਵਾ। ਸਾਡੇ ਵਲੰਟੀਅਰ ਨੇ, ਸ਼ਹਿਰ ਦੇ ਵਿੱਚ ਸਰਗਰਮ ਨੇ।
ਕੋਈ ਐਨ ਜੀ ਓ ਦਾ ਨੰਬਰ ਵੀ ਆਪਣਾ ਕੋਈ ਕੀਤਾ ਵਾ ਜਿੱਥੇ ਤੁਹਾਡੇ ਲੋਕ ਤੁਹਾਡੇ
ਸਰ, ਅਸੀਂ ਆਪਣੀ ਐਨਜੀਓ ਨੂੰ ਰਜਿਸਟਰ ਕਰਾਉਣਾ ਚਾਹ ਰਹੇ ਹਾਂ ਜੀ, ਉਸ ਤੋਂ ਬਾਅਦ ਅਸੀਂ ਸਾਰੇ ਨੰਬਰ ਸ਼ੋਅ ਕਰ ਦੇਂਗੇ।
ਇੱਥੇ ਜੀ ਇੱਕ ਐਨਜੀਓ ਸਰਵਹਿਤ ਸੇਵਾ ਸੁਸਾਇਟੀ ਦੇ ਨਾਂ ਨਾਲ ਕੰਮ ਕਰਨਾ ਸ਼ੁਰੂ ਕੀਤੀ ਹੈ। ਇਹ ਪਿਛਲੇ ਡੇਢ ਸਾਲ ਤੋਂ ਜਿੱਦਾਂ ਕਿਸੇ ਕੁੱਤਿਆਂ ਦੀ ਮਾਂ ਮਰ ਗਈ, ਉਹਦੇ ਬੱਚਿਆਂ ਨੂੰ ਸੰਭਾਲਦੇ ਨੇ, ਜਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹਦਾ ਆਪਰੇਸ਼ਨ ਵੀ ਕਰਾਉਂਦੇ ਰਹੇ ਨੇ। ਇਹ ਬਹੁਤ ਜ਼ੋਰ ਸ਼ੋਰ ਨਾਲ ਕੰਮ ਕਰਨ ਲੱਗੇ ਹੈ। ਪਰ ਹੁਣ ਇਹਨਾਂ ਨੂੰ ਅਸੀਂ ਇੱਕ ਕਿਹਾ ਵੀ ਤੁਸੀਂ ਇਸ ਪ੍ਰੋਗਰਾਮ ਦੇ ਨਾਲ ਨਾਲ ਆਪਾਂ ਇਹ ਜਿਹੜੀ ਸੇਵਾ ਸੁਸਾਇਟੀ ਹੈ, ਇਹੋ ਜਿਹਾ ਕੰਮ ਕਰੀਏ ਜਿਹਦੇ ਨਾਲ ਸਾਡੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਹੱਲ ਹੋਵੇ ਤੇ ਲੋਕਾਂ ਨੂੰ ਇਹਦਾ ਬੈਨੀਫਿਟ ਵੀ ਹੋਵੇ।
ਤੇ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਤੇ ਕਿਸ ਤਰ੍ਹਾਂ ਦੇ ਬੈਨੀਫਿਟ ਕਹਿੰਦੇ ਸੀ ਹੋਣੇ ਚਾਹੀਦੇ?
ਦੇਖੋ, ਤੁਸੀਂ ਜੇ ਸਾਰੇ ਆਪਾਂ ਇਕੱਲੇ ਸਮਰਾਲੇ ਦੀ ਗੱਲ ਕਰੀਏ ਤਾਂ ਹਰ ਵਾਰਡ ਦੇ ਵਿੱਚ ਪੱਚੀ ਤੋਂ ਤੀਹ ਤੁਹਾਨੂੰ ਅਵਾਰਾ ਕੁੱਤੇ ਕੁੱਤੀਆਂ ਮਿਲਣਗੀਆਂ, ਤੇ ਜੇ ਸਮਰਾਲੇ ਦੇ ਵਿੱਚ ਪੰਦਰਾਂ ਦੇ ਕਰੀਬ ਮੇਰਾ ਵਾਰਡ ਹੈਗੇ, ਜੇ ਇਕੱਲੇ ਦੇਖੇ ਤਾਂ ਬਹੁਤ ਸਾਰੀ ਗਿਣਤੀ ਇਹ ਕੁੱਤਿਆਂ ਦੀ, ਅਵਾਰਾ ਕੁੱਤਿਆਂ ਦੀ ਹੋਊਗੀ। ਜਿਹੜੇ ਰੋਜ਼ ਸੜਕਾਂ ਤੇ ਘੁੰਮਦੇ ਨੇ, ਐਕਸੀਡੈਂਟ ਦਾ ਕਾਰਨ ਬਣਦੇ ਆ, ਉਹ ਵੀ ਫੱਟੜ ਹੁੰਦੇ ਆ, ਫਿਰ ਉਹਨਾਂ ਦਾ ਇਲਾਜ ਕਰਾਉਣਾ ਪੈਂਦਾ। ਇਹ ਜਿਹੜੀ ਪ੍ਰੋਬਲਮ ਹੈ, ਅਸੀਂ ਚਾਹੁੰਦੇ ਕਿ ਇਹ ਜਿਹੜੀ ਅਵਾਰਾ ਕੁੱਤਿਆਂ ਦਾ ਮਸਲਾ ਹੈ, ਇਹਦਾ ਇੱਕ ਐਸਾ ਹੱਲ ਹੋਵੇ ਕਿ ਇਹ ਇੱਕ ਸੀਮਤ ਮਾਤਰਾ 'ਚ ਰਹਿਣ, ਇਹ ਵੀ ਨਹੀਂ ਕਿ ਖਤਮ ਹੋ ਜਾਣ, ਕਿ ਸੀਮਤ ਮਾਤਰਾ 'ਚ ਇਹਨਾਂ ਦੀ ਗਿਣਤੀ ਰਹੇ, ਜਿਹੜਾ ਸੁਸਾਇਟੀ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ, ਨਾ ਕੁੱਤਿਆਂ ਦੇ ਕਿਸੇ ਤਰ੍ਹਾਂ ਦਾ ਕੋਈ ਤਸ਼ੱਦਦ ਹੋਵੇ।
ਇਹ ਕਿਸ ਤਰ੍ਹਾਂ ਪੋਸੀਬਲ ਹੈ ਜਿਹੜੇ ਜਿਹੜੇ ਵੀ ਸੀਮਿਤ ਮਾਤਰਾ ਹੋਵੇ?
ਇਹਦੀ ਸੀਮਤ ਮਾਤਰਾ ਲਈ ਜੀ ਇੱਕ ਵਧੀਆ ਪ੍ਰੋਗਰਾਮ ਇਹੀ ਹੈ ਕਿ ਐਨੀਮਲ ਬਰਥ ਕੰਟਰੋਲ, ਕਿ ਅਸੀਂ ਜਿਹੜੀਆਂ ਕੁੱਤੀਆਂ ਫਰੀਕੁਐਂਟ ਸੂ ਰਹੀਆਂ, ਹਰ ਵਾਰ ਸਾਲ 'ਚ ਦੋ ਵਾਰ ਸੂ ਪਈ, ਅੱਠ ਅੱਠ ਨੌ ਨੌ ਬੱਚੇ ਦੇ ਤੇ ਉਸ ਤੋਂ ਬਾਅਦ ਬੱਚੇ ਸੜਕਾਂ ਤੇ ਰੁਲਦੇ ਆ, ਜੇ ਅਸੀਂ ਉਹਨੂੰ ਕੰਟਰੋਲ ਨਹੀਂ ਕਰਾਂਗੇ, ਕਿੰਨੇ ਨੂੰ ਸੰਭਾਲਾਂਗੇ? ਇਹਦੇ ਲਈ ਇੱਕ ਏ ਬੀ ਸੀ ਪ੍ਰੋਗਰਾਮ ਹੈ, ਐਨੀਮਲ ਬਰਥ ਕੰਟਰੋਲ ਪ੍ਰੋਗਰਾਮ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹਦੇ ਤਹਿਤ ਅਸੀਂ ਕੁੱਤਿਆਂ ਦੀ ਸਪੇਇੰਗ ਤੇ ਕੁੱਤਿਆਂ ਨੂੰ ਨਿਊਟਰ ਕਰਨ ਦੇ ਨਾਲ ਇਹਨਾਂ ਦੀ ਜਿਹੜੀ ਮਾਤਰਾ ਹੈ ਉਹ ਸੀਮਤ ਹੋ ਜੂਗੀ, ਕਿਉਂਕਿ ਕੁੱਤੀਆਂ ਜਿਹੜੀਆਂ ਨੇ, ਜਿਨ੍ਹਾਂ ਦਾ ਆਪਰੇਸ਼ਨ ਹੋ ਜਾਊਗਾ, ਉਹ ਜਿੱਥੇ ਆਪਣੇ ਮੁਹੱਲੇ 'ਚ ਇਹਨਾਂ ਦਾ ਗੁਜ਼ਰ ਕਰ ਰਹੀਆਂ ਉੱਥੇ ਹੀ ਰਹਿਣਗੀਆਂ, ਪਰ ਉਹਨਾਂ ਤੋਂ ਅੱਗੇ ਜਿਹੜਾ ਵਧਣ ਦਾ ਪ੍ਰੋਗਰਾਮ ਹੈ ਉਹ ਸੀਮਤ ਹੋ ਜਾਊਗਾ।
ਜਿਸ ਤਰ੍ਹਾਂ ਕਿ ਤੁਸੀਂ ਐਨਜੀਓ ਨਾਲ ਕੰਮ ਕਰ ਰਹੇ ਹੋ, ਤੁਸੀਂ ਮੈਂਬਰ ਵੀ ਉਹਨਾਂ ਦੇ, ਤੇ ਕੁੱਤੇ ਰੱਖੇ ਹੋਏ ਨੇ ਜਗ੍ਹਾ ਜਗ੍ਹਾ, ਕਿੰਨੇ ਕੁ ਕੁੱਤੇ ਨੇ ਜਿਹੜੇ ਤੁਸੀਂ ਇੱਥੇ ਦੇਖਭਾਲ ਕਰ ਰਹੇ ਹੋ?
ਇਸ ਟਾਈਮ ਦੀ ਸੱਠ ਤੋਂ ਪੈਂਹਠ ਦੇ ਕਰੀਬ ਜਿਹੜੇ ਇਹਨਾਂ ਕੋਲ ਕੁੱਤੇ ਸੰਭਾਲ ਕਰ ਰਹੇ ਨੇ।
ਪਰ ਦੇਖਿਆ ਇਹ ਵੀ ਇਹਨਾਂ 'ਚ ਛੋਟੇ ਬੱਚੇ ਵੀ ਨੇ ਜਿਹੜੇ ਚਾਰ ਪੰਜ ਦਿਨ ਦੇ ਬੱਚੇ ਨੇ। ਉਹਨਾਂ ਨੂੰ
ਦੇਖੋ, ਉਹੀ ਗੱਲ ਹੈ, ਜਦੋਂ ਹੁਣ ਜਿਹੜੇ ਸ- ਸਮਰਾਲੇ ਸ਼ਹਿਰ ਦੇ ਵਾਸੀ ਹੈ ਉਹ ਸ- ਸਹਿਯੋਗ ਵੀ ਕਰ ਰਹੇ ਨੇ। ਕਲੱਬ ਜਿਹੜਾ ਹਮੇਸ਼ਾ ਲੋਕਾਂ ਦੇ ਸਹਿਯੋਗ ਨਾਲ ਹੀ ਚੱਲਦਾ। ਲੋਕਾਂ 'ਚ ਮੈਂ ਦੇਖਿਆ ਕਿ ਦਿਨੋਂ ਦਿਨ ਜਿਹੜਾ ਉਤਸ਼ਾਹ ਹੈ ਉਹ ਵੱਧਦਾ ਜਾ ਰਿਹਾ, ਇਸੇ ਲਈ ਅਸੀਂ ਵੀ ਇਹਨੂੰ ਅੱਗੇ ਵਧਾਉਣ ਦੀ ਗੱਲ ਕਰ ਰਹੇ ਹਾਂ। ਜਿੱਦਾਂ ਕੁੱਤੀ ਪਿੱਛੇ ਜ- ਸੀਗਾ ਹੋਟਲ ਦੇ ਕੋਲ ਇੱਥੇ ਮੱਚ ਖੰਨਾ ਰੋਡ ਦੇ ਉੱਤੇ ਕੁੱਤੀ ਦੀ ਡੈਥ ਹੋ ਗਈ, ਉਹਦੇ ਮਗਰ ਕੁੱਤੇ ਸੀ, ਉਹ ਸਾਰੇ ਇੱਥੇ ਲਿਆਂਦੇ ਨੇ, ਉਹਨਾਂ ਨੂੰ ਸੰਭਾਲ ਕਰ ਰਹੇ ਨੇ। ਐਦਾਂ ਹੀ ਜਿਹੜੇ ਛੋਟੇ ਛੋਟੇ ਬੱਚੇ ਨੇ, ਕਿਸੇ ਦੀ ਮਾਂ ਮਰ ਗਈ, ਉਹਨੂੰ ਦੂਜੀ ਕੁੱਤੀ ਥੱਲੇ ਲਾ ਦਿੰਦੇ ਆ ਤਾਂ ਕਿ ਉਹ ਬਚ ਜਾਣ ਤੇ ਆਪਣਾ ਜਿਹੜਾ ਉਹਦੀ ਲਾਈਫ ਹੈ ਉਹ ਜਿੰਨੀ ਕੁ ਠੀਕ ਰਹਿ ਸਕੇ।
ਇਹ ਬੱਚਿਆਂ ਦੀ ਵੈਕਸੀਨੇਸ਼ਨ ਵੀ ਕਰਵਾ ਰਹੇ ਹਾਂ ਆਪਾਂ?
ਇਹ ਬੱਚਿਆਂ ਦੀ ਜਿਹੜੇ ਜੀ ਇਹਨਾਂ ਦਾ ਇਲਾਜ ਕਰਾਉਂਦੇ ਆ ਤੇ ਇਹਨਾਂ ਦੀ ਵੈਕਸੀਨੇਸ਼ਨ ਹਲਕਾ ਦੀ, ਜੇ ਮੈਂ ਕਹਾਂ ਸਾਰੀਆਂ ਵੈਕਸੀਨੇਸ਼ਨ ਵੀ, ਜਿਹਨੇ ਬਹੁਤ ਸਾਰੇ ਜਿਹੜੇ ਘਰਾਂ 'ਚ ਡੌਗ ਰੱਖਦੇ ਆ ਉਹਨਾਂ ਦਾ ਬਹੁਤ ਸਾਰੀ ਵੈਕਸੀਨੇਸ਼ਨ ਪ੍ਰੋਗਰਾਮ ਹੁੰਦਾ ਹੈ। ਇਹਨਾਂ 'ਚ ਇਕੱਲਾ ਹਲਕਾ ਦੀ ਵੈਕਸੀਨ ਤੇ ਜ਼ੋਰ ਦੇਵਾਂਗੇ ਤਾਂ ਕਿ ਸੁਸਾਇਟੀ ਨੂੰ ਵੱਢ ਕੇ ਉਹ ਜਿਹੜੀ ਬਿਮਾਰੀ ਆ ਉਹ ਨਾ ਫੈਲ ਸਕੇ। ਜਿਹੜੀ ਬਾਕੀ ਜਿਹੜੀ
ਜਿਵੇਂ ਜਿਵੇਂ ਤੁਸੀਂ ਦੱਸਿਆ ਐਕਸੀਡੈਂਟ ਹੁੰਦੇ ਆ, ਉਹਨਾਂ ਦੇ ਆਪਰੇਸ਼ਨ ਵਗੈਰਾ ਵੀ ਕਰਾਉਂਦੇ ਆ, ਖਰਚਾ ਤਾਂ ਕਾਫੀ ਆਉਂਦਾ, ਫਿਰ ਕਿਵੇਂ ਮੈਨੇਜ ਕਰਦੇ ਹੋ?
ਮੈਨੇਜ ਜੀ ਮੈਂਬਰ ਇਹੀ ਨੇ ਵਿਚਾਰੇ ਆਪਣੀ ਜੇਬਾਂ 'ਚੋਂ ਪੈਸੇ ਖਰਚ ਕਰਦੇ ਆ।
ਜਿਹੜੀ ਸੇਵਾ ਹੈ ਉਹ ਆਪਣੀ ਸਮਰੱਥਾ ਅਨੁਸਾਰ ਕਰਦੇ ਹਾਂ। ਹੁਣ ਜਿਵੇਂ ਹੁਣ ਪੈਂਹਠ ਹੋ ਗਏ ਤੇ ਮੈਨੂੰ ਤਾਂ ਡਰ ਹੈ ਕਿ ਤੇ ਕੱਲ੍ਹ ਨੂੰ ਹਜ਼ਾਰਾਂ 'ਚ ਪਹੁੰਚ ਜਾਣਗੇ, ਫਿਰ ਅਸੀਂ ਇਹ ਕਲੱਬ ਚੱਲੂ ਕਿਵੇਂ? ਇਸ ਲਈ ਅਸੀਂ ਚਾਹੁੰਦੇ ਕਿ ਇਹੋ ਜਿਹਾ ਇਹਦਾ ਹੱਲ ਹੋਵੇ ਜਿਹੜੀ ਇਹ ਸੰਸਥਾ ਚੱਲਦੀ ਰਹੇ ਤੇ ਨਾਲ ਦੀ ਨਾਲ ਜਿਹੜਾ ਲੋਕਾਂ ਦੀ ਸੇਵਾ ਭਾਵ 'ਚ ਕੰਮ ਕਰਦੇ ਰਹਿਣ।
ਅਹ ਕਿਸ ਤਰ੍ਹਾਂ ਦਾ ਹੱਲ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਕਿ ਜਿਵੇਂ ਸਾਨੂੰ ਇਹ ਜਿਹੜੀ ਜਗ੍ਹਾ ਹੈ, ਜਿਵੇਂ ਕੋਈ ਏ ਬੀ ਸੀ ਪ੍ਰੋਗਰਾਮ ਹੈ, ਜਿਹੜੀ ਮਿਊਨਿਸਪੈਲਿਟੀਜ਼ ਹੈ, ਜਿਵੇਂ ਲੁਧਿਆਣੇ ਕਾਰਪੋਰੇਸ਼ਨ ਆਪਰੇਸ਼ਨ ਕਰਾਉਂਦੀ ਹੈ, ਇੱਦਾਂ ਮਿਊਨਿਸਪੈਲਿਟੀ ਸਾਡੇ ਨਾਲ ਅਸੀਂ ਮੋਢਾ ਨਾਲ ਲਾ ਕੇ ਮੋਢਾ ਚੱਲੀਏ, ਅਸੀਂ ਉਹਨਾਂ ਦੇ ਕੁੱਤਿਆਂ ਦਾ ਰੱਖ ਰਖਾਵ ਸੰਭਾਲ ਅਸੀਂ ਕਰਾਂਗੇ ਤੇ ਆਪਰੇਸ਼ਨ ਕਰਾ ਕੇ ਜਿਸ ਮੁਹੱਲੇ 'ਚੋਂ ਲੈ ਕੇ ਆਵਾਂਗੇ ਉਸੇ ਮੁਹੱਲੇ 'ਚ ਆਪਰੇਸ਼ਨ ਕਰਕੇ ਛੱਡ ਦਾਂਗੇ। ਇਹ ਆਉਂਦੇ ਤਿੰਨ ਚਾਰ ਸਾਲਾਂ 'ਚ ਜਿਹੜੀ ਇਹਨਾਂ ਦੀ ਗਿਣਤੀ ਹੈ ਕਾਫੀ ਹੱਦ ਤੱਕ ਕੰਟਰੋਲ ਹੋ ਜਾਏਗੀ।
ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਸੇਵਾ ਕਰਨਾ ਚਾਹੁੰਦੇ ਤੁਹਾਨੂੰ ਕਿਸ ਤਰ੍ਹਾਂ ਜਿਹੜਾ?
ਦੇਖੋ, ਮੈਂ ਲੋਕਾਂ ਨੂੰ ਵੀ ਕਹੂੰਗਾ, ਦੇਖੋ ਅਸੀਂ ਸਾਰੇ ਮੁਹੱਲੇ 'ਚ ਇਕੱਲਾ ਇਕੱਲਾ ਇੱਕ ਇੱਕ ਦੋ ਦੋ ਕਰਕੇ ਕੁੱਤੇ ਸੰਭਾਲਦੇ ਹਾਂ। ਜਿਹੜਾ ਆਪਣੇ ਮੁਹੱਲੇ 'ਚ ਕੁੱਤਾ ਰੱਖਦਾ ਉਹਦੇ ਨਾਲ ਗੁਆਂਢੀ ਲੜੀ ਜਾਂਦੇ ਨੇ, ਉਹ ਕਹੀ ਜਾਂਦੇ ਤੁਹਾਡਾ ਕੁੱਤਾ ਸਾਡੇ ਦਰਾਂ ਮੂਹਰੇ ਆ ਕੇ ਕੁਛ ਗੰਦ ਪਾ ਗਿਆ। ਜੇ ਅਸੀਂ ਸਾਰੇ ਰਲ ਕੇ ਸੰਸਥਾ ਦੇ ਰੂਪ 'ਚ ਕੰਮ ਕਰਾਂਗੇ ਤਾਂ ਮੁਹੱਲਿਆਂ ਦੀਆਂ ਲੜਾਈਆਂ, ਕੁੱਤਿਆਂ ਦੀ ਦੇਖਭਾਲ ਜ਼ਿਆਦਾ ਵਧੀਆ ਤਰੀਕੇ ਨਾਲ ਹੋ ਸਕਦੀ ਹੈ ਤੇ ਇੱਕ ਵਧੀਆ ਸਮਰਾਲਾ ਇੱਕ ਐਜ਼ ਏ ਮਾਡਲ ਇਹ ਕੰਟਰੋਲ ਕਰਨ ਪ੍ਰੋਗਰਾਮ ਦੇ ਵਿੱਚ ਅਸੀਂ ਅੱਗੇ ਪੇਸ਼ ਹੋ ਕੇ ਆ ਸਕਦੇ।
ਵਿਦੇਸ਼ੀ ਨਸਲਾਂ ਦੇ ਕੁੱਤੇ ਲੋਕ ਘਰਾਂ 'ਚ ਰੱਖਦੇ, ਸਟਰੀਟ ਲੋਕ ਜਿਹੜੇ ਆ ਉਹਨਾਂ ਨਾਲ ਈਰਖਾ ਕਰਦੇ ਨੇ, ਕੀ ਉਹਨਾਂ ਨਾਲੋਂ ਵੱਧ ਵਫਾਦਾਰ ਹੁੰਦੇ ਆ, ਕਿਸ ਤਰ੍ਹਾਂ ਵਾ?
ਨਹੀਂ ਮੈਂ ਤਾਂ ਨਹੀਂ ਮੈਂ ਤਾਂ ਜੀ ਗੱਲ ਕਹੂੰਗਾ ਕਿ ਲੋਕਾਂ ਨੂੰ ਕੁੱਤਿਆਂ ਨੂੰ ਅਡਾਪਟ ਕਰ ਲੈਣਾ ਚਾਹੀਦਾ ਹੈ। ਇੱਕ ਜਦੋਂ ਅਸੀਂ ਕਿਉਂ ਤਾਂ ਸਵੇਰੇ ਕੁੱਤੇ ਦੀ ਰੋਟੀ, ਗਊ ਦੀ ਰੋਟੀ ਕੱਢਦੇ ਹਾਂ, ਕਿਉਂ ਨਾ ਅਸੀਂ ਜਿਹੜਾ ਕੁੱਤੇ ਸਾਡੇ ਕੋਲ ਵੀ ਸੰਸਥਾ 'ਚ ਹੈਗੇ ਇਹਨਾਂ ਨੂੰ ਲੈ ਜਾਣ, ਆਪਣੇ ਘਰ ਰੱਖਣ, ਉਹਨਾਂ ਨੂੰ ਰੋਟੀ ਪਾਉਣ ਦਾ ਰੱਖ ਰਖਾਵ ਕਰਨ, ਇਹਦੀ ਨਸਬੰਦੀ ਵੀ ਕਰਾ ਲੈਣ ਤਾਂ ਕਿ ਅੱਗੇ ਵਧੇ ਨਾ। ਇਹ ਬਹੁਤ ਜ਼ਿਆਦਾ ਵੱਡਾ ਪੁੰਨ ਲੱਗੂਗਾ।
ਵਿਦੇਸ਼ੀ ਨਸਲ ਨਾਲ ਤੇ ਇਹ ਨਸਲ 'ਚ ਕਿੰਨਾ ਕੁ ਫਰਕ ਹੁੰਦਾ ਹੈ?
ਸਰ, ਨਸਲ ਤਾਂ ਇੱਕ ਕਿਸੇ ਦਾ ਇੱਕ ਕਰੈਕਟਰ ਦੀ ਗੱਲ ਹੈ। ਦੇਸੀ ਇਹ ਵੀ ਤਾਂ ਡੌਗ ਹੀ ਹੈ ਨਾ, ਇਹ ਜ਼ਿਆਦਾ ਬੈਟਰ ਰੈਜ਼ਿਸਟੈਂਟ ਹੁੰਦੇ ਨੇ ਔਰ ਜ਼ਿਆਦਾ ਵਫਾਦਾਰ ਰਹਿਣਗੇ। ਤੇ ਇਸ ਕਰਕੇ ਇੱਕ ਮੈਂ ਜ਼ਰੂਰ ਹੋਰ ਬੇਨਤੀ ਕਰ ਰਿਹਾ ਕਿ ਜੇ ਸਾਨੂੰ ਕੋਈ ਜਗ੍ਹਾ, ਜਿਵੇਂ ਅਸੀਂ ਪੰਜ ਸੱਤ ਜਗ੍ਹਾ ਤੇ ਕੁੱਤੇ ਰੱਖੇ ਹੋਏ ਨੇ, ਇਹਨਾਂ ਨੂੰ ਮੈਨੇਜ ਕਰਨ ਲਈ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਕਿ ਜੇ ਸਾਨੂੰ ਕੋਈ ਜਗ੍ਹਾ ਗੌਰਮੈਂਟ ਮੁਹੱਈਆ ਕਰਵਾਵੇ ਜਿੱਥੇ ਅਸੀਂ ਇਹਨੂੰ ਰੱਖ ਰਖਾਵ ਕਰੀਏ। ਜਗ੍ਹਾ ਸਰਕਾਰ ਦੀ ਰਹਿਣੀ ਹੈ, ਅਸੀਂ ਤਾਂ ਉੱਥੇ ਰੱਖ ਕੇ ਇਹਨਾਂ ਦੇ ਕੁੱਤਿਆਂ ਦੇ ਜਿਹੜਾ ਸਾਈਜ਼ ਉਹਦਾ ਦਾ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਅਸੀਂ ਰੱਖ ਸਕੀਏ, ਆਪਰੇਸ਼ਨ ਕਰਾ ਸਕੀਏ ਤਾਂ ਕਿ ਮਸਲਾ ਜਿਹੜਾ ਸਾਡਾ ਹੱਲ ਹੋ ਜਾਵੇ।
ਜਾਂ ਕੋਈ ਹੋਰ ਵੀ ਕੋਈ ਰੋਡ ਦੇ ਉੱਪਰ ਐਕਸੀਡੈਂਟ ਹੋਇਆ ਕੁੱਤਾ ਦਿਖਦਾ ਤਾਂ ਤੁਹਾਨੂੰ ਦੇ ਸਕਦਾ ਉਹਦੇ ਆ ਕੇ ਸੇਵਾ?
ਨਹੀਂ, ਹਜੇ ਤਾਂ ਤੁਹਾਨੂੰ ਦਿੰਦੇ ਰਹੇ ਲੋਕ ਜੀ, ਅਸੀਂ ਲੈ ਕੇ ਆਉਂਦੇ ਹਾਂ, ਕਿਉਂਕਿ ਜਿੰਨੇ ਜਿਵੇਂ ਲੋਕ ਜੇ ਕਿਸੇ ਦਾ ਐਕਸੀਡੈਂਟ ਹੁੰਦਾ ਹੈ, ਇਹ ਸਾਡੇ ਮੈਂਬਰ ਸਾਰੇ ਉਹਨੂੰ ਨਾਲ ਦੀ ਨਾਲ ਲੈ ਕੇ ਆਉਂਦੇ ਨੇ। ਜਿਹੜਾ ਆਪਰੇਸ਼ਨ ਹੈ ਜੇ ਕੋਈ ਜ਼ਿਆਦਾ ਵੱਡਾ, ਉਹਨੂੰ ਯੂਨੀਵਰਸਿਟੀ ਵੀ ਲੈ ਕੇ ਗਏ ਨੇ। ਬਚਣਾ ਨਾ ਬਚਣਾ ਉਹ ਬਾਅਦ ਦੀ ਗੱਲ ਹੈ, ਪਰ ਉਹਦੇ ਲਈ ਪੂਰੀਆਂ ਐਫਰਟਸ ਕਰਦੇ ਹਾਂ, ਆਪਣੀਆਂ ਜੇਬਾਂ ਚੋਂ ਸਾਰੇ ਮੈਂਬਰਸ ਪੈਸੇ ਖਰਚਦੇ ਆ। ਇੱਥੇ ਤੱਕ ਨਹੀਂ, ਇਹਦੇ ਨਾਲ ਸਾਡੇ ਨਾਲ ਲੇਡੀਜ਼ ਦੇ ਬਹੁਤ ਨੇ ਜਿਹੜੀਆਂ ਨਾਲ ਜੁੜੀਆਂ, ਜਿਹੜੀਆਂ ਇਹ ਇਸ ਸੰਸਥਾ ਦੇ ਵਿੱਚ ਕੰਮ ਕਰ ਰਹੀਆਂ।